ਦੀ ਬੇਹੱਦ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਤੋਂ ਜਿਹੜਾ ਜੱਥਾ ਗਿਆ ਸੀਗਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਤੇ ਉਸ ਦੇ ਵਿੱਚੋਂ ਇੱਕ ਜਿਹੜੀ ਮਹਿਲਾ ਆ ਉਹ ਗਾਇਬ ਦੱਸੀ ਜਾ ਰਹੀ ਹੈ, ਜਦ ਕਿ ਜਿਹੜਾ ਜੱਥਾ ਸੀਗਾ ਉਹ ਵਾਪਸ ਆ ਚੁੱਕਾ ਹੈ ਤੇ ਜਿਹੜੀ ਔਰਤ ਸੀਗੀ ਉਹ ਗਾਇਬ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਉੱਤੇ 10 ਦਿਨ ਦੇ ਲਈ ਪਾਕਿਸਤਾਨ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ ਇਹ ਜੱਥਾ ਜਾਂਦਾ ਹੈ, ਜਦ ਕਿ ਇਹ ਜੱਥਾ ਜਦੋਂ ਵਾਪਸ ਆਉਂਦਾ ਹੈ ਤੇ ਇਸ ਦੇ ਵਿੱਚ ਇੱਕ ਜਿਹੜੀ ਮਹਿਲਾ ਸੀਗੀ ਉਹ ਗਾਇਬ ਦੱਸੀ ਜਾ ਰਹੀ ਹੈ ਤੇ ਇਹ ਜਿਹੜੀ ਮਹਿਲਾ ਆ ਇਹ ਮੁਕਤਸਰ ਦੇ ਰਹਿਣ ਵਾਲੀ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਜੱਥਾ ਜਿਹੜਾ ਕਿ ਵਾਪਸ ਆ ਚੁੱਕਾ ਆ ਤੇ ਪਰ ਜਿਹੜੀ ਇਹ ਔਰਤ ਆ ਇਹ ਗਾਇਬ ਦੱਸੀ ਜਾ ਰਹੀ ਹੈ। ਉੱਥੇ ਹੀ ਜਦੋਂ ਆਪਾਂ ਆਪਣੇ ਪੱਤਰਕਾਰ ਨਾਲ ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਆ ਕਿ ਆਖਰ ਇਹ ਔਰਤ ਦਾ ਕੀ ਬਣਿਆ, ਕੀ ਹੈ, ਕਿੱਦਾਂ ਮਿਸਿੰਗ ਹੋਈ ਹੈ ਇਹ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ ਹੈ। ਇਹ ਅਸੀਂ ਆਪਣੇ ਪੱਤਰਕਾਰ ਅੰਮ੍ਰਿਤਸਰ ਤੋਂ ਜਿਹੜੇ ਸਾਡੇ ਪੱਤਰਕਾਰ ਨੇ ਅਕਸ਼ੇ ਸੁਨਕ, ਉਸ ਦੇ ਨਾਲ ਅਸੀਂ ਗੱਲ ਕਰ ਲੈਂਦੇ ਆ ਤੇ ਗੱਲ ਕਰਨ ਤੇ ਅਸੀਂ ਦੇਖਦੇ ਹਾਂ ਕਿ ਪੁੱਛਦੇ ਹਾਂ ਉਹਨਾਂ ਤੋਂ ਵੀ ਕੀ ਅਸਲ 'ਚ ਮਾਮਲਾ ਕੀ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਜੱਥਾ ਸੀਗਾ ਇਹ ਪਾਕਿਸਤਾਨ ਗਿਆ ਸੀਗਾ ਤੇ ਉਸ ਦੇ ਵਿੱਚੋਂ ਇਹ ਜਿਹੜੀ ਔਰਤ ਹੈ ਇਹ ਮਿਸਿੰਗ ਦੱਸੀ ਜਾ ਰਹੀ ਹੈ, ਇਹ ਗਾਇਬ ਹੈ। ਜੀ ਸੁਨਕ ਜੀ, ਕੀ ਇਹ ਮਾਮਲਾ ਕੀ ਸੀਗਾ?
ਜੀ ਬਿਲਕੁਲ ਸਨੀ, ਇਹ ਜੋ ਇੱਕ ਨਵਾਂ ਮਾਮਲਾ ਕਹਿ ਸਕਦੇ ਹਾਂ ਫਿਰ ਤੋਂ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਪਾਕਿਸਤਾਨ ਵਿਖੇ ਜਿਹੜਾ ਜੱਥਾ ਰਵਾਨਾ ਹੋਇਆ ਸੀਗਾ ਪ੍ਰਕਾਸ਼ ਪੁਰਬ ਮੌਕੇ, ਤਾਂ 10 ਦਿਨਾਂ ਲਈ ਇਹ ਜੋ ਜੱਥਾ ਸੀਗਾ ਪਾਕਿਸਤਾਨ ਵਿਖੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਗਿਆ ਸੀਗਾ।
ਜੀ
ਤਾਂ ਇਸ ਦੇ ਵਿੱਚੋਂ ਜੋ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ ਜੋ ਇਹ ਮਹਿਲਾ ਹੈ, ਤਾਂ ਇਹ ਮਹਿਲਾ ਜੱਥੇ ਦੇ ਵਿੱਚ ਗਈ ਤਾਂ ਸੀ, ਲੇਕਿਨ ਸਰਬਜੀਤ ਕੌਰ ਨਾਮ ਦੀ ਇਹ ਮਹਿਲਾ ਹੈ ਜੋ ਕਿ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹੈ, ਤਾਂ ਇਹ ਵਾਪਸ ਨਹੀਂ ਪਰਤੀ।
ਹਾਂਜੀ ਜੀ ਜੀ
ਹਾਲਾਂਕਿ ਇਹ ਕੋਈ ਨਵਾਂ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਮਾਮਲਾ ਹੋਰ ਜਿਹੜਾ ਸੀਗਾ ਉਹ ਵੀ ਸਾਹਮਣੇ ਆਇਆ ਸੀਗਾ, ਜਿਸ ਦੇ ਵਿੱਚ ਕਿ ਜੋ ਇੱਕ ਹੁਸ਼ਿਆਰਪੁਰ ਦੀ ਰਹਿਣ ਵਾਲੀ ਜਿਹੜੀ ਇੱਕ ਕਿਰਨ ਬਾਲਾ ਸੀਗੀ, ਉਹ ਵੀ ਇਸੇ ਤਰ੍ਹਾਂ ਦੇ ਨਾਲ ਪਾਕਿਸਤਾਨ ਵਿਖੇ ਜੋ ਜੱਥੇ ਵਿੱਚ ਗਈ ਸੀਗੀ ਤਾਂ ਉੱਥੇ ਰਹਿ ਗਈ ਸੀ, ਤਾਂ ਉਸ ਤੋਂ ਬਾਅਦ ਉਹਨੇ ਇਸਲਾਮ ਕਬੂਲ ਲਿਆ ਸੀਗਾ।
ਜੀ।
ਤਾਂ ਉਸ ਤੋਂ ਬਾਅਦ ਇਹ ਦੂਸਰਾ ਮਾਮਲਾ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਜਿਹੜਾ ਦੁਬਾਰਾ ਤੋਂ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ 10 ਦਿਨਾਂ ਦੇ ਲਈ ਗਏ ਜੱਥੇ ਦੇ ਵਿੱਚ, ਜਿੱਥੇ ਕਿ ਸੰਗਤਾਂ ਨੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਨੇ ਸੀਗੇ, ਤਾਂ ਉਸ ਜੱਥੇ ਦੇ ਵਿੱਚੋਂ ਇੱਕ ਮਹਿਲਾ ਗਾਇਬ ਹੋਣ ਦੀ ਜਿਹੜੀ ਜਾਣਕਾਰੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਸਰਬਜੀਤ ਕੌਰ ਇਸ ਮਹਿਲਾ ਦਾ ਨਾਮ ਦੱਸਿਆ ਜਾ ਰਿਹਾ ਹੈ, ਤਾਂ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਇਹ ਮਹਿਲਾ ਦੱਸੀ ਜਾ ਰਹੀ ਹੈ। ਜੀ
ਤੇ ਜੀ ਅਕਸ਼ੇ ਜੀ, ਕੁਝ ਪਤਾ ਲੱਗ ਸਕਿਆ ਕਿੱਥੇ ਉੱਥੇ ਪਾਕਿਸਤਾਨ 'ਚ ਕਿੱਥੇ ਇਹ ਰੁਕੇ ਆ?
ਜਾਂ ਕਿਸ ਦੇ ਕੋਲ ਗਏ ਨੇ?
ਹਾਲੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਕੀਤੀ ਗਈ, ਕਿਉਂਕਿ ਜਿਹੜੀਆਂ ਏਜੰਸੀਜ਼ ਹੈਗੀਆਂ ਨੇ ਇਸ ਦੇ ਵਿੱਚ ਲਗਾਤਾਰ ਜੁਟੀਆਂ ਹੋਈਆਂ ਨੇ, ਕਿਉਂਕਿ ਇੱਕ ਬਹੁਤ ਵੱਡਾ ਮਾਮਲਾ ਕਹਿ ਸਕਦੇ ਹਾਂ ਸਨੀ, ਇਹ ਜੋ ਇਸ ਵਕਤ ਦਾ ਸਭ ਤੋਂ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਦੋ ਮੁਲਕਾਂ ਦੇ ਵਿਚਕਾਰ ਇਹ ਜੋ ਇੱਕ ਵੱਡਾ ਮਾਮਲਾ ਬਣਿਆ ਹੋਇਆ। ਕਿਉਂਕਿ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਕੁਝ ਹਾਲਾਤ ਵੀ ਦੋਨਾਂ ਮੁਲਕਾਂ ਦੇ ਆਪਸ ਦੇ ਵਿੱਚ ਠੀਕ ਨਹੀਂ ਸੀਗੇ। ਜੰਗ ਤੋਂ ਬਾਅਦ ਵੀ ਜਿਹੜੇ ਕਾਫੀ ਨਾਜ਼ੁਕ ਹਾਲਾਤ ਰਹੇ ਨੇ। ਪਹਿਲਾਂ ਤਾਂ ਇਸ ਜੱਥੇ ਨੂੰ ਵੀ ਪ੍ਰਵਾਨਗੀ ਨਹੀਂ ਸੀ ਦਿੱਤੀ ਗਈ, ਲੇਕਿਨ ਫਿਰ ਵੀ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਇਹ ਤਸ਼ੱਦਦ ਕਰਨ ਤੋਂ ਬਾਅਦ, ਕਿਉਂਕਿ ਆਵਾਜ਼ ਚੱਕੀ ਜਾਂਦੀ ਆ ਤਾਂ ਉਸ ਤੋਂ ਬਾਅਦ ਜਾ ਕੇ ਜਿਹੜੀ ਮਨਜ਼ੂਰੀ ਮਿਲਦੀ ਹੈ, ਤਾਂ ਇਹ ਜੋ ਜੱਥਾ ਰਵਾਨਾ ਹੁੰਦਾ ਤਾਂ ਇਸ ਜੱਥੇ ਦੇ ਵਿੱਚ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਤਾਂ ਬੜੇ ਸ਼ਰਧਾ ਭਾਵ ਦੇ ਨਾਲ ਜਾ ਕੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰੂ ਧਾਮਾਂ ਦੇ ਦਰਸ਼ਨ ਦਿਦਾਰੇ ਕਰਦੀਆਂ ਨੇ। ਤਾਂ ਅੱਜ ਇੱਕਦਮ ਹੀ ਜਦੋਂ ਇਹ ਖਬਰ ਸਾਹਮਣੇ ਆਉਂਦੀ ਆ ਤਾਂ ਬੜਾ ਹੈਰਾਨੀਜਨਕ ਮਾਮਲਾ ਸਾਹਮਣੇ ਕਹਿ ਸਕਦੇ ਹਾਂ, ਕਿਉਂਕਿ ਦੂਸਰੀ ਵਾਰ ਏਦਾਂ ਹੋ ਰਿਹਾ। ਇਹ ਜੋ ਮਹਿਲਾ ਆ, ਇਹ ਇਸ ਵਾਰੀ ਪਹਿਲੀ ਵਾਰ ਨਹੀਂ ਹੋਇਆ ਕਿ ਮਹਿਲਾ ਉੱਥੇ ਗਾਇਬ ਹੋਈ ਆ, ਤਾਂ ਦੂਸਰੀ ਵਾਰ ਹੋਇਆ, ਕਿਉਂਕਿ ਪਹਿਲਾਂ ਵੀ ਕਿਰਨ ਬਾਲਾ ਨਾਮ ਦੀ ਇੱਕ ਮਹਿਲਾ ਸੀਗੀ ਜਿਹੜੀ ਪਾਕਿਸਤਾਨ ਵਿਖੇ ਇਸੇ ਤਰ੍ਹਾਂ ਦੇ ਨਾਲ ਜੱਥੇ ਦੇ ਵਿੱਚ ਗਈ ਸੀਗੀ ਵਿਸਾਖੀ ਮੌਕੇ, ਤਾਂ ਉਹ ਵੀ ਇਸੇ ਤਰ੍ਹਾਂ ਦੇ ਨਾਲ ਮਿਸਿੰਗ ਪਾਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇਹ ਦੂਸਰੀ ਵਾਰ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਇਹ ਜੋ ਮਹਿਲਾ ਹੈ ਇਸ ਨੂੰ ਜਦੋਂ ਵਾਪਸ ਜਦੋਂ ਚੈਕਿੰਗ ਹੁੰਦੀ ਆ, ਕਿਉਂਕਿ ਇੱਕ ਗਿਣਤੀ ਮੁਤਾਬਕ ਜਦੋਂ ਜੱਥੇ ਚੋਂ ਸੰਗਤ ਜਾਂਦੀ ਆ ਤਾਂ ਉਹਨਾਂ ਦੀ ਪੂਰੀ ਜਾਣਕਾਰੀ ਜਿਹੜੀ ਆ ਕਸਟਮ ਕੋਲ ਹੁੰਦੀ ਹੈ, ਇਮੀਗ੍ਰੇਸ਼ਨ ਵਾਲਿਆਂ ਕੋਲ ਹੁੰਦੀ ਹੈ, ਤਾਂ ਉਹਨਾਂ ਦੇ ਮੁਤਾਬਕ ਹਾਲੇ ਤੱਕ ਜੇ ਕਹਿ ਲਈਏ, ਕਿਉਂਕਿ ਜਦੋਂ ਉਹਨਾਂ ਵੱਲੋਂ ਵੀ ਜਾਂਚ ਕੀਤੀ ਜਾਂਦੀ ਹੈ ਤਾਂ ਜਿੱਦਾਂ ਕਿ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਕ ਕਿ ਹਾਲੇ ਤੱਕ ਇਹ ਮਹਿਲਾ ਜਿਹੜੀ ਆ ਭਾਰਤ ਵਾਪਸ ਇਸ ਜੱਥੇ ਦੇ ਵਿੱਚ ਨਹੀਂ ਆਈ।
ਜੀ, ਤੇ ਅਕਸ਼ੇ ਜੀ, ਇਹ ਕਿੰਨੇ ਸੰਗਤ ਵਿੱਚ ਕਿੰਨੇ ਲੋਕਾਂ ਦਾ ਜੱਥਾ ਗਿਆ ਸੀਗਾ ਇਹ?
ਜੀ ਬਿਲਕੁਲ, ਇਹ 1708 ਦੇ ਕਰੀਬ ਜਿਹੜੇ ਲੋਕ ਹੈਗੇ ਸੀਗੇ ਇਸ ਜੱਥੇ ਦੇ ਵਿੱਚ ਜੋ ਪਾਕਿਸਤਾਨ ਵਿਖੇ ਗਏ ਸੀਗੇ, ਤਾਂ 1796 ਦੇ ਕਰੀਬ, ਸੋਰੀ 1802 ਦੇ ਕਰੀਬ ਜੋ ਅਪਲਾਈ ਕੀਤਾ ਸੀ, ਜਿਸ 'ਚੋਂ 1796 ਨੂੰ ਜਿਹੜੀ ਆ ਮਨਜ਼ੂਰੀ ਮਿਲੀ ਸੀਗੀ।
ਜੀ।
ਤਾਂ ਉਸ ਤੋਂ ਬਾਅਦ ਇਹ ਜੋ ਜੱਥਾ ਰਵਾਨਾ ਹੁੰਦਾ, ਤਾਂ ਇਸ ਦੇ ਵਿੱਚ ਦੱਸ ਦਈਏ ਕਿ ਇਸ ਜੱਥੇ 'ਚ ਜਦੋਂ ਪਹਿਲਾਂ ਸਿੰਘ ਸਾਹਿਬ ਵੀ ਜਿਹੜੇ ਆ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਵੀ ਇਸ ਵਾਰ ਜਾਂਦੇ ਨੇ, ਤਾਂ ਹਾਲਾਂਕਿ ਉਹ 11 ਤਰੀਕ ਨੂੰ ਉਹ ਵਾਪਿਸ ਆ ਜਾਂਦੇ, ਲੇਕਿਨ ਜੱਥਾ ਜਿਹੜਾ ਅੱਜ ਜਦੋਂ ਵਾਪਸ ਪਰਤਦਾ ਤਾਂ ਇਹ ਇੱਕ ਹੈਰਾਨੀਜਨਕ ਮਾਮਲਾ ਜਿਹੜਾ ਉਹ ਸਾਹਮਣੇ ਆਉਂਦਾ ਜੀ।
ਤੇ ਅਕਸ਼ੇ ਜੀ, ਬਾਕੀ ਜਿਹੜੇ ਸੰਗਤ ਹੈ ਉਹ ਪੂਰੀ ਵਾਪਸ ਆ ਚੁੱਕੀ ਹੈ ਤੇ ਸਿਰਫ ਇਹੀ ਔਰਤ ਮਿਸਿੰਗ ਪਾਈ ਜਾ ਰਹੀ ਹੈ?
ਬਿਲਕੁਲ ਸਨੀ, ਬਾਕੀ ਜਿੰਨੀ ਵੀ ਸੰਗਤ ਹੈਗੀ ਆ ਉਹ ਸਾਰੀ ਵਾਪਸ ਆ ਚੁੱਕੀ ਆ, ਵਾਪਸ ਪਰਤ ਚੁੱਕੀ ਆ। ਸਿਰਫ ਤਾਂ ਸਿਰਫ ਇਸ ਮਹਿਲਾ ਦੀ ਜਿਹੜੀ ਆ ਮਿਸਿੰਗ ਜਿਹੜੀ ਆ ਆਖੀ ਜਾ ਰਹੀ ਆ। ਤਾਂ ਬਹੁਤ ਵੱਡਾ ਮਾਮਲਾ ਹੁਣ ਵੇਲੇ ਦਾ, ਇਸ ਵੇਲੇ ਦੀ ਖਬਰਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਖਬਰ ਇਹ ਕਹਿ ਸਕਦੇ ਹਾਂ, ਕਿਉਂਕਿ ਅੱਜ ਤੋਂ ਪਹਿਲਾਂ ਜਦੋਂ ਕਿਰਨ ਬਾਲਾ ਵੀ ਇਸੇ ਤਰ੍ਹਾਂ ਦੇ ਨਾਲ ਮਿਸਿੰਗ ਹੁੰਦੀ ਹੈ ਤਾਂ ਉਦੋਂ ਵੀ ਕਾਫੀ ਹਾਈਲਾਈਟ ਹੁੰਦਾ ਮਾਮਲਾ। ਤਾਂ ਉਸ ਤੋਂ ਬਾਅਦ ਇਹ ਦੂਸਰੀ ਵਾਰ ਹੋਇਆ, ਕਿਉਂਕਿ ਉਹ 2018 ਦੇ ਵਿੱਚ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ, ਜਦੋਂ ਕਿਰਨ ਬਾਲਾ ਉਸ ਪਾਕਿਸਤਾਨ ਦੀ ਸਰਹੱਦ ਦੇ ਵਿੱਚ, ਪਾਕਿਸਤਾਨ ਮੁਲਕ ਦੇ ਵਿੱਚ ਰਹਿ ਜਾਂਦੀ ਹੈ, ਤਾਂ ਉਸ ਤੋਂ ਬਾਅਦ ਅੱਜ ਯਾਨੀ ਕਿ 2025 ਦੇ ਵਿੱਚ ਫੇਰ ਤੋਂ ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਕਿ ਇਹ ਜੋ ਮਹਿਲਾ ਹੈ, ਇਹ ਜਦੋਂ ਪਾਕਿਸਤਾਨ ਜਾਂਦੀ ਹੈ ਜਥੇ ਦੇ ਵਿੱਚ ਤਾਂ ਇਹ ਵੀ ਉੱਥੇ ਰਹਿ ਜਾਂਦੀ ਹੈ। ਦੱਸ ਦਈਏ ਕਿ ਸਰਬਜੀਤ ਕੌਰ ਇਸ ਮਹਿਲਾ ਦਾ ਨਾਮ ਹੈਗਾ, ਤਾਂ ਕਰੀਬ 47 ਤੋਂ 48 ਸਾਲ ਦੇ ਨੇੜੇ ਇਸ ਦੀ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ।
ਜੀ।
ਤਾਂ ਇਹ ਮਹਿਲਾ ਜਿਹੜੀ ਹੈ ਇਹ ਹੁਣ ਪਾਕਿਸਤਾਨ ਵਿਖੇ ਆਖਿਆ ਜਾ ਰਿਹਾ, ਕਿਉਂਕਿ ਸੂਤਰਾਂ ਮੁਤਾਬਕ ਇਹੀ ਆਖਿਆ ਜਾ ਰਿਹਾ ਕਿ ਉੱਥੇ ਰਹਿ ਚੁੱਕੀ ਆ। ਤਾਂ ਹਾਲਾਂਕਿ ਪ੍ਰਸ਼ਾਸਨ ਵੀ ਲਗਾਤਾਰ ਇਸ ਦੀ ਜਿਹੜੀ ਆ ਕਨਫਰਮੇਸ਼ਨ ਕਰਨ ਵਾਸਤੇ ਲੱਗਾ ਹੋਇਆ, ਲੇਕਿਨ ਹਾਲੇ ਤੱਕ ਕੋਈ ਵੀ ਅਪਡੇਟ ਜਿਹੜੀ ਹੈ ਇਸ ਨੂੰ ਲੈ ਕੇ ਸਾਹਮਣੇ ਨਹੀਂ ਆਈ।
ਕੋਈ ਬਿਆਨ ਵਗੈਰਾ ਕਿਸੇ ਅਧਿਕਾਰੀ ਦਾ ਜਾਂ ਕਿਸੇ ਫੈਮਿਲੀ ਦਾ?
ਜੀ, ਹਾਲੇ ਤੱਕ ਕੋਈ ਵੀ ਬਿਆਨ ਜਿਹੜਾ ਉਹ ਸਾਹਮਣੇ ਨਹੀਂ ਆਇਆ।
ਜੀ।
ਇਹ ਸਭ ਤੋਂ ਕਹਿ ਸਕਦੇ ਹਾਂ ਕਿ ਵੱਡੀ ਖਬਰ ਇਸ ਵੇਲੇ ਦੀ ਜੋ ਪਾਈ ਜਾ ਰਹੀ ਹੈ, ਲੇਕਿਨ ਜੋ ਪ੍ਰਸ਼ਾਸਨ ਹੈ ਉਹ ਲਗਾਤਾਰ ਇਸ ਦੇ ਵਿੱਚ ਜੁਟਿਆ ਹੋਇਆ।
ਜੀ ਅਕਸ਼ੇ ਜੀ, ਇਸੇ ਤਰ੍ਹਾਂ ਅਪਡੇਟ ਦੇਣ ਲਈ ਸਾਡੇ ਨਾਲ ਬਣੇ ਰਹਿਣਾ।
ਜੀ, ਧੰਨਵਾਦ ਜੀ।
ਜੀ, ਧੰਨਵਾਦ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਤਸਵੀਰ ਜਿਹੜੀ ਸਕਰੀਨ ਦੇ ਉੱਤੇ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਤੇ ਤਸਵੀਰ ਦੇ ਵਿੱਚ ਇਹ ਸਰਬਜੀਤ ਕੌਰ ਜਿਹੜੀ ਮਿਸਿੰਗ ਦੱਸੇ ਜਾ ਰਹੇ ਨੇ ਤੇ ਉਹ ਮਿਸਿੰਗ ਦੱਸੇ ਜਾ ਰਹੇ ਨੇ, ਤੇ ਇਹ ਜਿਹੜੇ ਜੱਥੇ ਦੇ ਨਾਲ ਗਏ ਸੀਗੇ, ਪਰ ਇਹ ਦੱਸਿਆ ਜਾ ਰਿਹਾ ਕਿ ਵਾਪਸ ਨਹੀਂ ਆਏ ਨੇ, ਜਦਕਿ ਪੂਰਾ ਜਿਹੜਾ ਜੱਥਾ ਸੀਗਾ ਦਰਸ਼ਨਾਂ ਲਈ ਗਿਆ ਹੋਇਆ ਸੀਗਾ, ਇਹ ਪੂਰਾ ਜੱਥਾ ਵਾਪਸ ਆ ਚੁੱਕਾ ਹੈ। ਪਰ ਇਸ ਜਿਹੜੇ ਔਰਤ ਨੇ ਸਰਬਜੀਤ ਕੌਰ, ਇਹਨਾਂ ਬਾਰੇ ਦੱਸਿਆ ਜਾ ਰਿਹਾ ਕਿ ਇਹ ਮਿਸਿੰਗ ਨੇ, ਇਹ ਵਾਪਸ ਨਹੀਂ ਪਹੁੰਚੇ ਨੇ। ਤੇ ਫਿਲਹਾਲ ਅਸੀਂ ਪੂਰੀ ਅਪਡੇਟ ਵਾਸਤੇ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕਿ।